ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਆਪਾਂ
ਅੱਜ ਆਪਾਂ
ਸਰਦਾਰ ਹਰਕੇਸ਼ ਸਿੰਘ ਕਹਿਲ ਜੀ ਦੀ ਪੁਸਤਕ ਪੰਜਾਬੀ ਵਿਰਸਾ ਕੋਸ਼ ਵਿੱਚੋਂ ਫਸਲਾਂ ਤੇ ਫਸਲਾਂ ਸੰਬੰਧੀ ਸਿਰਲੇਖ ਅਧੀਨ ਅਰਹਰ ਦੀ ਗੱਲ ਕਰਾਂਗੇ।
ਸਰਦਾਰ ਹਰਕੇਸ਼ ਸਿੰਘ ਕਹਿਲ ਜੀ ਦੀ ਪੁਸਤਕ ਪੰਜਾਬੀ ਵਿਰਸਾ ਕੋਸ਼ ਵਿੱਚੋਂ ਫਸਲਾਂ ਤੇ ਫਸਲਾਂ ਸੰਬੰਧੀ ਸਿਰਲੇਖ ਅਧੀਨ ਅਰਹਰ ਦੀ ਗੱਲ ਕਰਾਂਗੇ।
ਅਰਹਰ ਸਾਉਣੀ ਦੀ ਫਲੀਦਾਰ ਫਸਲ ਹੈ।
ਅਰਹਰ ਸਾਉਣੀ ਦੀ ਫਲੀਦਾਰ ਫਸਲ ਹੈ।
ਇਸ ਦੀ ਫਲੀ ਵਿੱਚ ਤਿੰਨ ਤੋਂ ਪੰਜ ਤੱਕ ਦਾਣੇ ਹੁੰਦੇ ਹਨ।
ਇਸ ਦੀ ਫਲੀ ਵਿੱਚ ਤਿੰਨ ਤੋਂ ਪੰਜ ਤੱਕ ਦਾਣੇ ਹੁੰਦੇ ਹਨ।
ਦਾਣਿਆਂ ਦਾ ਰੰਗ ਘਸਮੈਲਾ ਪੀਲਾ ਹੁੰਦਾ ਹੈ।
ਦਾਣਿਆਂ ਦਾ ਰੰਗ ਘਸਮੈਲਾ ਪੀਲਾ ਹੁੰਦਾ ਹੈ।
ਦਾਲ ਦੇ ਤੌਰ 'ਤੇ ਵਰਤੀ ਜਾਂਦੀ ਹੈ।
ਦਾਲ ਦੇ ਤੌਰ 'ਤੇ ਵਰਤੀ ਜਾਂਦੀ ਹੈ।
ਜੂਨ ਦੇ ਮਹੀਨੇ ਵਿੱਚ ਬੀਜੀ ਜਾਂਦੀ ਹੈ।
ਜੂਨ ਦੇ ਮਹੀਨੇ ਵਿੱਚ ਬੀਜੀ ਜਾਂਦੀ ਹੈ।
ਏਕੜ ਵਿੱਚ ਛੇ ਕੁ ਕਿੱਲੋ ਬੀਜ ਪੈਂਦਾ ਹੈ।
ਏਕੜ ਵਿੱਚ ਛੇ ਕੁ ਕਿੱਲੋ
ਇਹ ਮਾਰੂ ਵੀ ਹੋ ਜਾਂਦੀ ਹੈ, ਇੱਕ ਪਾਣੀ ਨਾਲ ਵੀ ਹੋ ਜਾਂਦੀ ਹੈ।
ਇਹ ਮਾਰੂ ਵੀ ਹੋ ਜਾਂਦੀ ਹੈ, ਪਾਣੀ ਨਾਲ ਵੀ ਹੋ ਜਾਂਦੀ ਹੈ।
ਇਸ ਦਾ ਪੌਦਾ ਛੇ ਕੁ ਫੁੱਟ ਉੱਚਾ ਹੁੰਦਾ ਹੈ।
ਇਸ ਦਾ ਪੌਦਾ ਛੇ ਕੁ ਫੁੱਟ ਉੱਚਾ ਹੁੰਦਾ ਹੈ।
ਅਕਤੂਬਰ ਵਿੱਚ ਵੱਢੀ ਜਾਂਦੀ ਹੈ। ਵੱਢ ਕੇ ਭਰੀਆਂ ਬੰਨ੍ਹੀਆਂ ਜਾਂਦੀਆਂ ਹਨ।
ਅਕਤੂਬਰ ਵਿੱਚ ਵੱਢੀ ਜਾਂਦੀ ਹੈ। ਵੱਢ ਕੇ ਭਰੀਆਂ ਬੰਨ੍ਹੀਆਂ ਜਾਂਦੀਆਂ ਹਨ।
ਜਦ ਸੁੱਕ ਜਾਂਦੀ ਹੈ ਤਾਂ ਇਸ ਦੀਆਂ ਫਲੀਆਂ ਨੂੰ ਕਿਸੇ ਲੱਕੜ ਦੀ ਸਤੀਰੀ ਉੱਪਰ ਜਾਂ ਢੋਲ ਉੱਪਰ ਮਾਰ-ਮਾਰ ਝਾੜਿਆ ਜਾਂਦਾ ਹੈ।
ਜਦ ਸੁੱਕ ਜਾਂਦੀ ਹੈ ਤਾਂ ਇਸ ਦੀਆਂ ਫਲੀਆਂ ਨੂੰ ਕਿਸੇ ਲੱਕੜ ਦੀ ਸਤੀਰੀ ਉੱਪਰ ਜਾਂ ਢੋਲ ਉੱਪਰ ਮਾਰ-ਮਾਰ ਝਾੜਿਆ ਜਾਂਦਾ ਹੈ।
ਫਲੀਆਂ ਨੂੰ ਥਰੈਸ਼ਰ ਵਿੱਚ ਪਾ ਕੇ ਦਾਣੇ ਕੱਢ ਲਏ ਜਾਂਦੇ ਹਨ।
ਫਲੀਆਂ ਨੂੰ ਥਰੈਸ਼ਰ ਵਿੱਚ ਪਾ ਕੇ ਦਾਣੇ ਕੱਢ ਲਏ ਜਾਂਦੇ ਹਨ।
ਕੜਬ ਨੂੰ ਅੱਗ ਬਾਲਣ ਲਈ ਵਰਤਿਆ ਜਾਂਦਾ ਹੈ।
ਕੜਬ ਨੂੰ ਅੱਗ ਬਾਲਣ ਲਈ ਵਰਤਿਆ ਜਾਂਦਾ ਹੈ।
ਅਰਹਰ ਹੁਣ ਪਹਿਲਾਂ ਦੇ ਮੁਕਾਬਲੇ ਘੱਟ ਬੀਜੀ ਜਾਂਦੀ ਹੈ, ਕਿਉਂ ਜੋ ਫਸਲਾਂ ਹੁਣ ਵਪਾਰਕ ਨਜ਼ਰੀਏ ਨੂੰ ਮੁੱਖ ਰੱਖ ਕੇ ਬੀਜੀਆਂ ਜਾਂਦੀਆਂ ਹਨ।
ਅਰਹਰ ਹੁਣ ਪਹਿਲਾਂ ਦੇ ਮੁਕਾਬਲੇ ਘੱਟ ਬੀਜੀ ਜਾਂਦੀ ਹੈ, ਕਿਉਂ ਜੋ ਫਸਲਾਂ ਹੁਣ ਵਪਾਰਕ ਨਜ਼ਰੀਏ ਮੁੱਖ ਰੱਖ ਕੇ
ਸੋ ਧੰਨਵਾਦ ਜੀ।